ਦੋ ਦਿਨਾਂ 'ਚ ਭਾਲ ਕੇ ਤੇਰੇ ਸਾਹਮਣੇ ਲਿਆ। ਹਾਂ, ਘਬਰਾਉਣਾ ਨਹੀਂ ਜਮਾਂ। ਦੋ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਲਿਆਉਂਗਾ।
ਲਿਆਓ ਜੀ।
ਐਂ ਕਰੋ, ਮਾਤਾ ਦੇ ਨਾਲ ਲਿਜਾ ਕੇ ਨਾ ਇੱਕ ਵਾਰੀ ਸਾਰੇ ਕੈਮਰੇ ਆਓ ਮਾਤਾ।
ਮਾਤਾ ਨੂੰ ਇੱਥੇ ਲੈ ਕੇ ਚੱਲ, ਜਿੱਥੇ ਖੜੇ ਸੀ। ਆਹੋ, ਉਹੀ ਲੈ ਕੇ ਚੱਲੇ ਨਾ ਇੱਕ।
ਇਹ ਤੁਹਾਡੀ ਤਾਈ ਨਾਲ ਕੀ ਘਟਨਾ ਕੀ ਹੋਈ ਹੈ?
ਇਹ ਮੇਰੇ ਤਾਈ ਜੀ ਨੇ ਜੀ ਪੈਨਸ਼ਨ ਕਢਾਉਣ ਆਏ ਸੀ ਸਵੇਰੇ ਢਾਈ ਕੁ ਵਜੇ ਜੀ, ਤੇ ਉਹ ਪੈਨਸ਼ਨ ਕਢਾ ਕੇ ਆਏ ਜੀ। ਇਹਨਾਂ ਨਾਲ ਇੱਕ ਬੰਦਾ ਸੀਗਾ ਤੇ ਇੱਕ ਬੁੜੀ ਸੀਗੀ ਜੀ, ਤੇ ਉਹ ਇੱਧਰ ਚਾਰ ਨੰਬਰ ਲੈ ਆਏ ਜੀ ਉਹਨਾਂ ਨੂੰ। ਲਿਆ ਕੇ ਇੱਥੇ ਇਹਨਾਂ ਨੂੰ ਕਹਿਣ ਲੱਗੇ ਜੀ ਅਸੀਂ ਦੋ ਦਿਨ ਤੋਂ ਭੁੱਖੇ ਹਾਂ ਜੀ, ਤੇ ਇਹਨਾਂ ਨੇ ਚਲੋ ਹਮਾਇਤ ਕਰਕੇ ਕੋਈ ਦੋ ਸੌ ਪੰਜ ਸੌ ਰੁਪਏ ਉਹਨਾਂ ਨੂੰ ਦੇਤੇ ਜੀ।
ਹੂੰ ਹੂੰ
ਹਜ਼ਾਰ ਕੁ ਰੁਪਇਆ ਇਹਨਾਂ ਕੋਲ ਹੈਗਾ ਸੀ ਟੋਟਲ ਜੀ, ਤੇ ਕਾਂਟੇ ਸੀਗੇ ਜੀ, ਲ- ਕੋਈ ਤੋਲੇ ਤੋਂ ਵੱਧ ਹੋ ਸਕਦੇ, ਘੱਟ ਵੀ ਹੋ ਸਕਦੇ ਜੀ, ਉਹ ਚੀਜ਼ ਦਾ ਪਤਾ ਨਹੀਂ, ਪੁਰਾਣੇ ਸੀਗੇ ਜੀ।
ਅੱਛਾ, ਠੀਕ ਹੈ। ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੂੰ ਆਹ ਗੁੱਟੀ ਦਿੱਤੀ ਹੈ, ਕਹਿੰਦੇ ਜੀ ਆਹ ਪੈਸੇ ਰੱਖ ਲਓ ਤੁਸੀਂ ਤੇ ਆਹ ਕਾਂਟੇ ਸਾਨੂੰ ਇੱਕ ਵਾਰ ਦੇ ਦਿਓ।
ਹੂੰ ਠੀਕ ਹੈ।
ਪਤਾ ਨਹੀਂ ਇਹਨਾਂ ਨੂੰ ਕੀ ਸੰਘਾਇਆ ਕੀ ਨਹੀਂ, ਇਹਨੇ ਮਤਲਬ ਉਹਨਾਂ ਨੇ ਮਤਲਬ ਮਾਈਂਡ ਹੈਂਗ ਕਰਤਾ ਇੱਕ ਹਿਸਾਬ ਦਾ ਇਹਨਾਂ ਦਾ।
ਸਮੋਨ ਕਰਤਾ।
ਠੀਕ ਹੈ ਜੀ।
ਹੂੰ
ਤੇ ਉਹ ਸਾਨੂੰ ਬਸ ਆਹ ਦਿੱਤੀ ਤੁਹਾਡੇ ਸਾਹਮਣੇ ਸਰ।
ਠੀਕ ਹੈ।
ਠੀਕ ਹੈ ਜੀ। ਤੇ ਫਿਰ ਕਹਿੰਦੇ ਕੋਈ ਨਾ ਤੁਹਾਨੂੰ ਹੋਰ ਪੈਸੇ ਦਿੰਦੇ ਹਾਂ, ਦਵਾ ਦਵ ਅੰਦਰ ਪਾ ਲਓ।
ਹੂੰ
ਇਹਨਾਂ ਨੇ ਪਾ ਲਿਆ ਜੀ, ਇਹਨੂੰ ਕਾਂਟੇ ਲਾ ਕੇ ਦਿੱਤੇ। ਕਾਂਟੇ ਲਾ ਕੇ ਉਸ ਤੋਂ ਬਾਅਦ ਇਹਨਾਂ ਨੇ ਜੀ ਉਸ ਤੋਂ ਬਾਅਦ ਕਹਿੰਦੇ ਜੀ ਇਹ 'ਚ ਕਾਂਟੇ ਬੰਨੇ ਹੋਏ ਜੀ ਤੁਹਾਡੇ, ਆਹ ਚੀਜ਼ ਦਿੱਤੀ ਹੈ ਸਾਰਾ ਵੇਖੋ।
ਹੂੰ
ਉਹ ਕਹਿੰਦੇ ਵੀ ਆਹ ਸਮਾਨ ਗੱਲਾਂ 'ਚ ਆ ਕੇ ਜਿਵੇਂ ਲਾ ਲਓ, ਤੇ ਘਰੇ ਜਾ ਕੇ ਖੋਲ੍ਹਿਆ ਜੀ, ਆਹ ਨਿਕਲੇ ਕਾਂਟੇ ਥਾਂ ਤੇ ਜੀ।
ਹੂੰ ਠੀਕ ਹੈ।
ਇਹ ਫਰੋਡ ਹੋਇਆ ਜੀ ਇਹਨਾਂ ਨਾਲ।
ਠੀਕ ਹੈ, ਹੁਣ ਪੁਲਿਸ ਕਾਰਵਾਈ ਕਰ ਰਹੀ ਹੈ?
ਜੀ ਪੁਲਿਸ ਆਈ ਹੈ ਸਰ ਦਾ ਬਹੁਤ ਬਹੁਤ ਧੰਨਵਾਦ, ਆਇਆ ਸਾਡੇ ਨਾਲ ਚੱਲ ਕੇ ਇੰਨੀ ਦੂਰੋਂ ਜੀ, ਦਿਲਾਸਾ ਦਿੱਤਾ ਉਹਨਾਂ ਨੇ।
ਠੀਕ ਹੈ।
ਦੋ ਜਾਂ ਤਿੰਨ ਦਿਨ ਚ ਅਸੀਂ ਕੋਈ ਵੀ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਜੀ ਸਰ।
ਠੀਕ ਹੈ।
ਮੇਰਾ ਬਿੰਦਰ ਕੌਰ।
ਕਿੱਥੇ ਰਹਿੰਦੇ ਹੋ?
ਅਸੀਂ ਰਾਹ ਕਲੋਨੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੇ ਨਾਲ ਜੀ ਬਸ ਉੱਥੋਂ ਲੈ ਆਏ, ਇੱਥੇ ਬਹਾ ਕੇ ਤੇ ਕਹਿੰਦੇ ਹਜ਼ਾਰ ਰੁਪਈਆ ਲੈ ਲਿਆ ਪਹਿਲਾਂ ਤਾਂ, ਤੇ ਉਹ ਬੁੜੀ ਜੀ ਕਹਿੰਦੀ ਮੈਂ ਭੁੱਖੀ ਮਰਦੀ ਹਾਂ ਦੋ ਦਿਨਾਂ ਦੀ, ਤੇ ਉਹਨੂੰ ਮੈਂ ਪੈਸੇ ਦੇ ਤੇ ਕੱਢ ਕੇ, ਤੇ ਉਹ ਕਹਿੰਦੇ ਤੇ ਰੋਟੀ ਖਵਾ ਲਿਆਂਗੇ ਜੀ।
ਹੂੰ ਹੂੰ
ਫਿਰ ਉਹ ਮੈਨੂੰ ਕਾਗਜ਼ ਜੇ ਫੜਾਤੇ, ਕਾਗਜ਼ ਫੜਾ ਕੇ ਤੇ ਫਿਰ ਮੈਨੂੰ ਕਹਿੰਦੇ ਆਹ ਤੂੰ ਰੱਖ ਤੇ ਸਾਨੂੰ ਟੋਪਸ ਦੇ ਦੇ ਲਾ।
ਹੂੰ
ਤੁਸੀਂ ਟੋਪਸ ਕਿਉਂ ਦੇਤੇ ਉਹਨਾਂ ਨੂੰ?
ਟੋਪਸ ਕਹਿੰਦੇ ਇਹ ਦੇਖੀ ਨਾ ਇਹਨੂੰ ਪੰਜ ਹਜ਼ਾਰ ਰੁਪਈਆ ਦੇ ਦੇਣਾ ਇਹਨੂੰ।
ਹੂੰ
ਅੱਛਾ।
ਮੈਂ ਕਿਹਾ ਇਹਦੇ ਵਿੱਚੋਂ ਦੇ ਦਿਓ ਕੱਢ ਕੋਈ, ਕਹਿੰਦੇ ਨਹੀਂ ਦੇਣੇ।
ਹੂੰ
ਤੁਸੀਂ ਉਹ ਗੱਟੀ ਖੋਲੀ, ਉਹਦੇ ਵਿੱਚ ਕੀ ਨਿਕਲਿਆ ਫਿਰ?
ਉਹਦੇ ਵਿੱਚੋਂ ਕਾਗਜ਼ ਨਿਕਲੇ ਜੀ,
ਗੱਟੀ ਉੱਤੇ ਕੀ ਸੀਗਾ?
ਠੀਕ ਹੈ।
ਉੱਤੇ ਕੋਈ ਨੋਟ ਸੀਗੇ?
ਇਹ ਇੱਕ ਨੋਟ ਸੀ ਪੰਜਾਹ ਪੰਜਾਹ ਦਾ।
ਕਿੰਨੇ ਦਾ ਸੀ? ਅੱਛਾ,
ਤੁਹਾਡੇ ਕੋਲ ਲੈ ਕੀ ਗਏ ਨੇ ਮਾਤਾ?
ਮੇਰੇ ਕੋਲ ਵਾਲੀਆਂ ਲੈ ਗਏ ਨੇ, ਹਾਂ ਟੋਪਸ।
ਵੀਰੇ, ਇੱਕ ਮਿੰਟ ਵੀਰੇ, ਇੱਕ ਮਿੰਟ।
ਠੀਕ।
ਮੇਰਾ ਨਾਮ ਲਕਸ਼ਮਣ ਹੈ ਜੀ।
ਹੂੰ
ਕੀ ਗੱਲ ਕੀ ਹੋਈ ਹੈ ਮਾਤਾ ਜੀ ਨਾਲ? ਬਸ ਉੱਪਰ ਨਾ ਕਰੋ।
ਮਾਤਾ ਜੀ ਦੁਪਹਿਰੇ ਢਾਈ ਕੁ ਵਜੇ ਘਰੋਂ ਆਏ ਜੀ ਬੈਂਕ ਪੈਨਸ਼ਨ ਕਢਾਉਣ,
ਹੂੰ
ਅੱਛਾ ਜੀ।
ਤੇ ਮੇਰੀ ਇੱਕ ਨਈ ਵਾਦੀ ਛੋਟੀ ਭੈਣ ਰਹਿੰਦੇ ਆ।
ਹੂੰ
ਪੈਨਸ਼ਨ ਕਢਾ ਕੇ ਤਿੰਨ ਕੁ ਵਜੇ ਦਾ ਟਾਈਮ ਹੈ ਜੀ, ਕੋਈ ਇੱਧਰ ਆ ਗਏ ਨਹੀਂ ਵਾਦੀ, ਉਹਨਾਂ ਨੂੰ ਮਿਲ ਕੇ ਜਾਂਦੇ ਹੁੰਦੇ ਹਮੇਸ਼ਾ।
ਅੱਛਾ। ਅੱਛਾ ਜੀ।
ਤੇ ਬਸ ਉੱਥੋਂ ਹੀ ਕੋਈ ਇਹਨਾਂ ਦੇ ਪਿੱਛੇ ਲੱਗੇ ਆ, ਉਹ ਦੋ ਲੇਡੀਜ਼ ਇੱਕ ਬੰਦਾ ਹੈ, ਤੇ ਉਹ ਪਿੱਛੇ ਲੱਗੇ ਆ ਤੇ ਉਹਨਾਂ ਨੇ ਇਹ ਕੁਛ ਸੁੰਘਾਇਆ, ਕੋਈ ਚੀਜ਼ ਸੁੰਘਾਈ ਹੈ ਤੇ ਇੱਥੇ ਚਾਰ ਨੰਬਰ ਤੱਕ ਲਿਆਏ, ਇੱਥੋਂ ਤੱਕ ਲੈ ਗਏ।
ਹੂੰ ਹੂੰ
ਇੱਕ ਇੱਕ ਉਹਨਾਂ ਨੇ ਗੁੱਟੀ ਦਿੱਤੀ ਹੈ, ਕਹਿੰਦੇ ਮਾਤਾ ਇਹਨਾਂ ਉਹਨਾਂ ਦੇ ਵਿੱਚੋਂ ਹਜ਼ਾਰ ਰੁਪਇਆ ਵੀ ਲੈ ਗਏ, ਤਿੰਨ ਹਜ਼ਾਰ ਚੋਂ ਵੀ ਰੋਟੀ ਖਵਾਉਣੀ ਹੈ ਦੋ ਬੁੜੀਆਂ ਨੂੰ।
ਹੂੰ ਅੱਛਾ।
ਤੇ ਬਸ ਆਹ ਹੀ ਸੀ ਹੋਇਆ ਜੀ।
ਕਿੰਨਾ ਹੋਰ ਕੁਝ ਕੀ ਲੈ ਗਏ ਨੇ?
ਹੁਣ ਪੁਲਿਸ ਨੂੰ ਸ਼ਿਕਾਇਤ ਕਿ- ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਜੀ ਕੋਈ ਤੋਲੇ ਤੋਂ ਥੱਲੇ ਹੀ ਸੀ ਕੋਈ ਜੀ ਆਪਣੇ।
ਠੀਕ ਹੈ। ਠੀਕ ਹੈ।
ਹਾਂਜੀ, ਪੁਰਾਣੇ ਟਾਈਪ ਉਹ ਹੈਗੇ, ਜਿਵੇਂ ਪੁਰਾਣੇ ਬਜ਼ੁਰਗਾਂ ਕੋਲ ਹੁੰਦੇ ਆ, ਕਦੇ ਅਸੀਂ ਉਹਨਾਂ ਨੂੰ ਦੇਖਿਆ ਹੀ ਨਹੀਂ ਵੀ ਕਿੰਨਾ ਹੈ ਕਿੰਨਾ ਵੀ, ਤੋਲੇ ਤੋਂ ਵੱਧ ਵੀ ਹੋ ਸਕਦੇ ਆ, ਘੱਟ ਵੀ ਹੋ ਸਕਦੇ ਜੀ।
ਹੁਣ ਪ- ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪੁਲਿਸ ਮੌਕੇ ਤੇ ਪਹੁੰਚੀ, ਕੋਈ ਜਾਂਚ ਹੋ ਰਹੀ ਹੈ?
ਹਾਂਜੀ ਹਾਂਜੀ, ਬਹੁਤ ਹੋ ਰਹੀ ਹੈ ਜੀ ਜਾਂਚ। ਪੁਲਿਸ ਅਫਸਰ ਉਹਨਾਂ ਨੇ ਮੌਕੇ ਤੇ ਹੀ ਐਕਸ਼ਨ ਲਿਆ ਜੀ, ਨਾਲ ਸਾਡੇ ਨਾਲ ਆਏ ਉਦੋਂ।
ਠੀਕ ਹੈ।
ਠੀਕ ਹੈ ਜੀ।
ਮੈਨੂੰ ਤਾਂ ਹੁਣੇ ਹੀ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਇੱਕ ਬਜ਼ੁਰਗ ਲੇਡੀ ਦਾ, ਤੇ ਜਿਹਨੂੰ ਬੁਖਲਾ ਕੇ ਲਿਆ ਕੇ, ਦੋ ਔਰਤਾਂ ਸੀ ਤੇ ਇੱਕ ਜੈਂਟਸ ਸੀ, ਉਹਨਾਂ ਨੂੰ ਲਿਆ ਕੇ ਕੋਈ ਲਾਲਚ ਦੇ ਕੇ ਵੀ ਤੁਹਾਨੂੰ ਅਸੀਂ ਪੈਸਿਆਂ ਦਾ ਲਾਲਚ ਹੋਰ ਦੇ ਕੇ, ਇੱਕ ਗੁੱਠੀ ਜੀ ਬਣਾ ਰੱਖੀ ਹੈ ਉਹਨਾਂ ਨੇ, ਉਥੋਂ ਚਾਰ ਨੰਬਰ ਚੋਂ, ਮਤਲਬ ਨੌਂ ਨੰਬਰ ਤੋਂ ਲਿਆ ਕੇ ਇੱਥੇ ਲੈ ਕੇ ਆਏ ਆ। ਉਹਦੇ ਸੰਬੰਧ 'ਚ ਇੱਥੇ ਆਏ ਆ ਤੇ ਬਸ ਅਸੀਂ ਜਿਹੜੇ ਸੀਸੀਟੀਵੀ ਦੀ ਫੁਟੇਜ ਚੈੱਕ ਕਰਕੇ ਵੈਰੀਫਾਈ ਕਰਦੇ ਆ ਵੀ ਕੌਣ ਲੋਕ ਸੀ ਇਹ। ਤੇ ਤੁਸੀਂ ਸੱਚ ਜਾਣਿਓ, ਦੋ ਦਿਨਾਂ ਦੇ ਅੰਦਰ ਅੰਦਰ ਇਹਨਾਂ ਬੰਦਿਆਂ ਨੂੰ ਮੈਂ ਸਲਾਖਾਂ ਦੇ ਪਿੱਛੇ ਦੇ।
ਠੀਕ ਹੈ।